ਉਹਦੇ ਵਾਸਤੇ ਮੀਟਿੰਗ ਹੋਵੇਗੀ। ਉਹਦੇ ਬਾਅਦ ਜੀ ਕਿਤਾ ਜਾਏਗਾ। ਬਿਲਕੁਲ ਅੱਜ ਅੱਜ ਅਸੀਂ ਰੱਬ ਦੀ ਮਿਹਰ ਮੁਤਾਬਕ ਦਜੀ ਵਾਰ ਜਿਹੜਾ ਪਾਰਟੀ ਨੇ ਵਿਸ਼ਵਾਸ ਮੇਰੇ 'ਚ ਲਿਆ ਔਰ ਲੋਕਾਂ ਦੀ ਮਿਹਰ ਸਦਕਾ ਟਿਕਟ ਮਿਲੀ ਉਹਦੇ ਵਾਸਤੇ ਅੱਜ ਚੋਣ ਪ੍ਰਚਾਰ ਤੋਂ ਬਾਅਦ ਜਿਹੜਾ ਦੇਸ਼ ਦੇ ਵਿੱਚ ਖੀਰਲੇ ਫੇਸ ਦੀ ਇਲੈਕਸ਼ਨ ਹੈ ਉਹਦੇ ਵਾਸਤੇ ਵੋਟਰਾਂ ਨੂੰ ਹੋਣਾ ਹੈ ਔਰ ਅਸੀਂ ਆ ਜੋ ਦੇ ਵਿੱਚ ਮੈਂ ਆਪਣੀ ਬੋਟ ਕਾਸਟ ਕਰਨਾ ਹੈ ਔਰ ਹਰ ਕੋਈ ਦੇ ਵਿੱਚ ਬੋਟ ਕਾਸਟ ਕਰਨਾ ਆ ਰਿਹਾ ਲੋਕਾਂ ਨੂੰ ਬੇਸਬਰੀ ਦੇ ਇੰਤਜ਼ਾਰ ਰਹਿੰਦਾ ਇਸ ਦਿਨ ਦਾ ਕਿਉਂਕਿ ਇੱਕ ਤਿਹਾੜੀ ਤਰ੍ਹਾਂ ਬਣਾਇਆ ਜਾਂਦਾ ਲੋਕ ਆਪਣਾ ਗੁੱਸਾ ਵੀ ਕੱਢਦੇ ਨੇ ਕੁੱਝ ਵੀ ਜ਼ਾਹਿਰ ਕਰਦੇ ਨੇ ਜਦੋਂ ਵੋਟਾਂ ਦੇਖੋ ਗੁੱਸਾ ਕੁੱਝ ਇਹ ਆਪਾਂ ਇਹ ਚੀਜ਼ ਨੂੰ ਲੈ ਲੈਂਦੇ ਆ ਪਰ ਇਹੀ ਦੇ ਇਹਦੀ ਖੂਬਸੂਰਤੀ ਹੈ ਜੀ ਗੁੱਸਾ ਖੁਸ਼ੀ ਨਹੀਂ ਹੋਊਗੀ ਤਾਂ ਲੋਕ ਫਿਰ ਕੰਮ ਕਿੱਦਾਂ ਕਰਨਗੇ ਲੋਕਾਂ ਨੂੰ ਹੁਣ ਸਮਝ ਪੈ ਗਈ ਕੰਮ ਦੇ ਆਧਾਰ ਤੇ ਵੋਟ ਮਿਲਦੀ ਹੈ ਤੁਸੀਂ ਮਤਲਬ ਕਿਸੇ ਨੂੰ ਡਰਾ ਕੇ ਧਮਕਾ ਕੇ ਵੋਟਾਂ ਨਹੀਂ ਲੈ ਸਕਦੇ ਕੋਈ ਸਾਹਿਬ ਰਾਤ ਗੋਲੀਕਾਰਟ ਵੀ ਹੋਇਆ ਬਹੁਤ ਨਾਲੇ ਵਿੱਚ ਇਹ ਦੂਜਾ ਦੂਜਾ ਜਨਾਲੇ ਵਿੱਚ ਇਹ ਕਾਂਡ ਆ ਜੀ ਦੇਖੋ ਦੂਜਾ ਨਹੀਂ ਤੀਜੀ ਵਾਰੀ ਹੋ ਗਿਆ ਜਦ ਇਲੈਕਸ਼ਨ ਚੱਲਦੇ ਆ ਅੰਮ੍ਰਿਤਸਰ ਦੇ ਵਿੱਚ ਪਹਿਲਾਂ ਆਪਣੀ ਰੈਲੀ ਤੇ ਹੋਇਆ ਫਿਰ ਉਹ ਵਨੀਤ ਮਹਾਜਨ ਐਡਵੋਕੇਟ ਉਹਦੀ ਗੱਡੀ ਨੂੰ ਗੋਲੀਆਂ ਮੱਟੀਆਂ ਫਿਰ ਤੁਸੀਂ ਆਇਆ ਦਾ ਕੱਲ ਮਤਲਬ ਇੱਕ ਮੌਤ ਹੋ ਗਈ ਜਵਾਨ ਦੀ ਹਾਂਜੀ ਸੋ ਬੇਕ ਆਫ ਲਾ ਐਂਡ ਆਰਡਰ ਤੇ ਤੁਹਾਨੂੰ ਪਤਾ ਬਹੁਤ ਮਾੜੀ ਹਾਲਤ ਹੈ ਉਹ ਤੇ ਸਾਰਿਆਂ ਨੂੰ ਪਤਾ ਹੈ ਸੋ ਇਹ ਤੇ ਸਰਕਾਰ ਦਾ ਫੇਲੀਅਰ ਹੈ ਬਹੁਤ ਵੱਡਾ ਕਿਸ ਸਰਕਾਰ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਹੈ ਅਭੀ ਤੇ ਕਾਲਜ ਦੇ ਵਿੱਚ ਦੱਸਿਆ ਜਾ ਰਿਹਾ ਕਿ ਹਜੇ ਤੱਕ ਆਪਣੀ ਕਿਤੇ ਨਾ ਕਿਤੇ ਪ੍ਰਚਾਰ ਕਰਨ ਦੇ ਹੋਣ ਵੀ ਕੱਲ ਆ ਰਹੀਆਂ ਹੋਣ ਵੀ ਔਰ ਦੇਖੋ ਫੇਕ ਕਰਨਾ ਮਤਲਬ ਸਾਰਿਆਂ ਦੀ ਆਵਾਜ਼ਾਂ ਬਣਾਈਆਂ ਨੇ ਸੁਖੀ ਰੰਦਾ ਵੇਦੀ ਮੇਰੀ ਵੱਲ ਦੇਖੋ ਆਡੀਓ ਆਡੀਓ ਤਿਆਰ ਕਰ ਲਈ ਸਾਡੀ ਬਾਤ ਚ ਅਜੀਤਵੰਦਰ ਸਿੱਧੂ ਦੀ ਚੰਨੀ ਹੁਣਾ ਦੀ ਬਲ ਹਰ ਇੱਕ ਜਿਹੜਾ ਜਿਹੜਾ ਜਿੱਤ ਰਿਹਾ ਉਹਦੀਆਂ ਬਾਜਾਂ ਮਤਲਬ ਬਣਾ ਕੇ ਇਹ ਬਾੜੇ ਹੱਥ ਕੰਡੇ ਨੇ ਦੇਖੋ ਲੋਕਤੰਤਰ ਜੀ ਤੁਸੀਂ ਇਹੋ ਜਿਹੀ ਹਰਕਤਾਂ ਕਰੋਗੇ ਤੁਹਾਡੇ ਦੇ ਬੱਚੇ ਕੀ ਯਕੀਨ ਕਰਨਗੇ ਸਾਡਾ ਭੁੱਖ ਜੇ ਤੁਸੀਂ ਲੋਕ ਹੈ ਤੁਹਾਡੇ ਬੱਚਿਆਂ ਦਾ ਵੀ ਯਾਰ ਮੁੱਖ ਮੰਤਰੀ ਆ ਸਰਕਾਰ ਹੈ ਇੱਡੀਆ ਵਤਨ ਪਰ ਕੁਛੀਆਂ ਹਰਕਤਾਂ ਕੁਝੀਆਂ ਹਰਕਤਾਂ ਬੜਾ ਦੁੱਖ ਹੁੰਦਾ ਹੈ ਕਿ ਇਹ ਲੋਕ ਕਿਸ ਤਰ੍ਹਾਂ ਡਿਜ਼ਰਵ ਨਹੀਂ ਕਰਦੇ ਜਿਸ ਜਿਨ੍ਹਾਂ ਦੇ ਬਹਿਗੇ ਤੁਸੀਂ ਇਹ ਪ੍ਰਚਾਰ ਕਰੋ ਆਪਣੇ ਕੰਮ ਦੱਸੋ ਕੰਮਾਂ ਦੇ ਆਧਾਰ ਤੇ ਲੋਕ ਤੁਹਾਨੂੰ ਵੋਟ ਪਰ ਆਹ ਕਿਹੜਾ ਤਰੀਕਾ ਕਿ ਸਾਡੀਆਂ ਤੁਸੀਂ ਫੇਕ ਵਾਚਾ ਬਣਾ ਬਣਾ ਕੇ ਕਿ ਅਸੀਂ ਠੀਕ ਨਹੀਂ ਗਏ ਜੀ ਅਸੀਂ ਬਿਮਾਰ ਹਾਂ ਜੀ ਦੱਸੋ ਆਹ ਕੋ ਕੱਲ ਕਰਨੜੀ ਪਾਰਟੀ ਠੀਕ ਨਹੀਂ ਸੋ ਇਹਦਾ ਫੇਰ ਇਹਦਾ ਜਵਾਬ ਲੋਕ ਦੇਣਗੇ ਅੱਜ ਵੋਟਾਂ ਦੇ ਸਰਗਮੀ ਬਹੁਤ ਜ਼ਿਆਦਾ ਲੋਕਾਂ ਹਰ ਵਾਰੀ ਕੋਸ਼ਿਸ਼ ਜਾਂਦੀ ਕਿ ਵਨ ਤੋਂ ਬਾਅਦ ਪਰਸੈਂਟ ਦਾ ਵੋਟ ਮੇਰੀ ਵੋਟਰਾਂ ਨੂੰ ਅਪੀਲ ਹੈ ਵੇਖੋ 5 ਸਾਲ ਦੀ ਸਰਕਾਰ ਚੋੜਨੀ ਹੈ ਤੁਸੀਂ ਬਾਅਦ ਚ ਬੈਗੇ ਜੀ ਬਹੁਤ ਗੱਲਾਂ ਕਰਦੇ ਆ ਕਿ ਜਿਹੜੇ ਨਹੀਂ ਵੋਟ ਪਾਉਂਦੇ ਵੀ ਇਦਾਂ ਨਹੀਂ ਹੋਇਆ ਇਦਾਂ ਨਹੀਂ ਹੋਇਆ ਮੇਰੇ ਆਪ ਜੀ ਨੂੰ ਬੇਨਤੀ ਆਪ ਜਰੂਰ ਵੋਟ ਦਾ ਅਧਿਕਾਰ ਇਸਤੇਮਾਲ ਕਰੋ ਅੱਜ ਵੇਖੋ ਅੱਜ ਤਾਂ ਦੇਣੀ ਤੁਹਾਡਾ ਬੱਚਿਆਂ ਦਾ ਭੁੱਖ ਤਾ ਹੋਣਾ 5 ਸਾਲ ਲਿਖਨੇ ਕਿੰਨੇ ਕਿੰਨੇ ਬਾਗਡੋਰ ਸਾਹਮਣੀ ਜੇ ਆਪਾਂ ਇਦਾਂ ਬੈਠੇ ਰਵਾਂਗੇ ਵੋਟ ਪਾਉਣ ਨਹੀਂ ਜਾਵਾਂਗੇ ਇਹ ਗਲਤ ਗੱਲ ਹੈ ਸੋ ਅੱਜ ਦੇਸ਼ ਦੀ ਸਰਕਾਰ ਚੁਣਨੀ ਹੈ ਕਈ ਵਾਰ ਲੋਕਲ ਮੁੱਦਿਆਂ ਨੂੰ ਲੈ ਕੇ ਲੋਕ ਵੋਟ ਨਹੀਂ ਪਾਉਦੇ ਜਿਹੜਾ ਜਿਹੜਾ ਨਹੀਂ ਕੰਮ ਕਰਦਾ ਉਹਦੀ ਉਹਦੇ ਉੱਪਰ ਵੀ ਵੋਟ ਕਰੋ ਗਲਤੀ ਸਿੱਧੀ ਜੀ ਹੈ ਤੁਸੀਂ ਲੋਕ ਲੋਕ ਆਪਣਾ ਅਧਿਕਾਰ ਵਰਤੋ ਸੰਵਿਧਾਨ ਨੇ ਬਹੁਤ ਸੋਣਾ ਅਧਿਕਾਰ ਦਿੱਤਾ ਤੁਹਾਨੂੰ ਜੇ ਅ ਇਹਦਾ ਲਾਭੰਦ ਤੁਹਾਡੇ ਆਉਣ ਵਾਲੀਆਂ ਪਰਿਵਾਰਾਂ ਨੂੰ ਹੋਊਗਾ ਸਹੀ ਹੋ ਪ੍ਰਸ਼ਾਸਨ ਦੇ ਇੰਤਜ਼ਾਮ ਕਿਸ ਤਰ੍ਹਾਂ ਦੇਖਦੀਆਂ ਕਿ ਆ ਗਈ ਸੀ ਕਿ ਗਰਮੀ ਤੋਂ ਬਚਣ ਵਾਸਤੇ ਸਾਰਾ ਹਰ ਉਪਦਾ ਕੀਤੀ ਹੋਈ ਹੈ ਨਾ ਪਾਣੀ ਦੀ ਖਾਸ ਨਹੀਂ ਕੋਈ ਖਾਸ ਨਜ਼ਰ ਨਹੀਂ ਦੇਖੋ ਪਾਣੀ ਦੇ ਸਿਬਿਲ ਬਿਲਕੁਲ ਇਹਨਾਂ ਨੇ ਕਿਹਾ ਹੈ ਇਹੀਂ ਲਾਈਆਂ ਪਰ ਪ੍ਰਾਈਵੇਟ ਤੌਰ ਤੇ ਮੇਰਾ ਕਹ ਸਾਰੇ ਨੇ ਆਪਣੇ ਆਪਣੇ ਉਮੀਦਵਾਰਾਂ ਨੇ ਲਾਈਆਂ ਨੇ ਇਹ ਲੱਗਣੀਆਂ ਚਾਹੀਦੀਆਂ ਸੀ ਬਾਕੀ ਪਰ ਮੈਂ ਸਭਣਾ ਲਈ ਅਰਦਾਸ ਕਰਦਾ ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਅੱਜ ਚੋਣ ਪ੍ਰਕਿਰਿਆ ਨੂੰ ਕੰਪਲੀਟ ਕਰ ਰਹੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਮਾਨੂੰ ਸਪੋਰਟ ਪਾਈ ਹੈ ਅੱਛਾ ਮੇਰੇ ਖਿਆਲ ਨਾਲ ਜੀ ਲੋਕ ਪੂਰਾ ਛਾਣ ਅਕਾਊਂਟ ਤੇ 65 ਤੋਂ 65% ਵੋਟ ਕੱਢੀ। ਉਹਨਾਂ ਉਹਨਾਂ ਸਾਹਿਬ ਲਗਾਤਾਰ ਦੋ ਵਾਰ ਜਿੱਤ ਦਲਚ ਕੀਤੀ ਆ। ਤੀਸਰੀ ਵਾਰ ਹੈਟ੍ਰਿਕ ਨੂੰ ਕਿਵੇਂ ਦੇਖਦੇ ਹੋ? ਬਿਲਕੁਲ ਤੀਜੀ ਵਾਰ ਹੈਟ੍ਰਿਕ ਲੋਕ ਮੇਰੇ ਜੋ ਮੈਂ ਲੋਕਾਂ ਦੇ ਅੱਜ ਦੇਖਿਆ ਜਰਮੰਦਰ ਸਾਹਿਬ ਗਏ ਆ। ਅਛੀਦਾ ਸਾਹਿਬ ਗਏ ਤੀਸਰੀ ਵਾਰ ਹੈਟ੍ਰਿਕ ਜ਼ਰੂਰ ਲੱਗੂ। ਨਾ ਬਸ ਕੋਈ ਗੁਰੂ ਘਰ ਦੇ ਵਿੱਚ ਇਹ ਨਵੇਂ ਵੋਟਰ ਨੇ ਔਜਲਾ ਸਾਹਿਬ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਕਿਉਂਕਿ ਕਈ ਵੋਟਰ ਜਿਹੜੇ ਡਰ ਕੇ ਨਹੀਂ ਵਿਚਾਰੇ ਨਵੇਂ ਜਿਹੜੇ ਵੋਟਰ ਨੇ ਉਹ ਨਿਕਲਦੇ ਨਹੀਂ। ਨਹੀਂ ਡਰਨਾ ਹੀ ਨਹੀਂ ਕਿ ਡਰਨਾ ਕਿਹੜੀ ਗੱਲ ਦਾ ਮਸ਼ੀਨ ਤੇ ਵੋਟ ਪ ਲੋਕਤੰਤਰ ਦਾ ਸੁਪਨੇ ਜੀ ਤੁਸੀਂ